ਆਪਣੇ ਆਪ ਨੂੰ ਡੇ ਬਾਏ ਡੇ ਚੇਂਜ ਕਰਨ ਦੀ ਕੋਸ਼ਿਸ਼ ਕਰੋ। ਰੋਜ਼ ਤੁਹਾਡਾ ਜੇ 1% ਵੀ ਤੁਸੀਂ ਆਪਣੇ ਗੋਲ ਦੇ ਕਰੀਬ ਜਾ ਰਹੇ ਜੇ ਤੇ ਠੀਕ ਆ। ਜੇ ਤੁਹਾਨੂੰ ਲੱਗਦਾ ਕਿ ਨਹੀਂ, ਮੈਂ ਕਰਨਾ ਹੀ ਕੁਝ ਨਹੀਂ, ਸਾਰਾ ਕੁਝ ਔਖਾ ਮੇਰੇ ਲਈ, ਫਿਰ ਸੌਖਾ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਅੱਜ ਆਪਾਂ ਗੱਲ ਕਰਾਂਗੇ ਪੰਜ ਸਬਜੈਕਟਾਂ ਦੀ ਜਿਹੜੇ ਕਿ ਬਹੁਤ ਮੇਨ ਨੇ, ਤੇ ਆਪਾਂ ਉਹਦਾ ਅਲਟਰਨੇਟ ਲੱਭਾਂਗੇ। ਜੇ ਆਪਾਂ ਕਈ ਆਪਣੇ ਚ ਕਹਿੰਦੇ ਨਾ ਬੰਦੇ ਵੀ ਕਿਤਾਬ ਤੋਂ ਨਹੀਂ ਪੜ੍ਹਨਾ, ਜੇ YouTube ਤੋਂ ਆਪਾਂ ਪੜ੍ਹਨਾ ਹੋਏ ਤੇ ਉਹਦਾ ਅਲਟਰਨੇਟ ਦੱਸੋ, ਜਾਂ ਆਨਲਾਈਨ ਆਪਾਂ ਕਲਾਸ ਲੈਣੀ ਤੇ ਉਹ ਕਿੱਦਾਂ, ਉਹਦੇ ਬਾਰੇ ਅੱਜ ਸਾਰੀ ਵੀਡੀਓ। ਬਸ ਵੀਡੀਓ ਤੁਸੀਂ ਐਂਡ ਤੱਕ ਵੇਖਣੀ ਹੈ, ਤੁਹਾਨੂੰ 100% ਯੂਜ਼ਫੁਲ ਲੱਗੂਗੀ। ਇਸ ਕਰਕੇ ਸਭ ਤੋਂ ਪਹਿਲਾਂ ਮੇਰਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਬਾਕੀ ਗੱਲਾਂ ਆਪਾਂ ਕਰਦੇ ਹਾਂ। ਇਹ ਜਿਹੜੇ ਪੰਜ ਸਬਜੈਕਟਾਂ ਦੀ ਮੈਂ ਗੱਲ ਕਰ ਰਿਹਾ, ਉਹਦੇ ਵਿੱਚ ਮੈਥ ਆ, ਰੀਜ਼ਨਿੰਗ ਆ, ਪੋਲਿਟੀ ਆ, ਕੰਪਿਊਟਰ ਆ ਤੇ ਕਰੰਟ ਅਫੇਅਰਸ ਆ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ 20 ਨੰਬਰ ਦਾ ਮੈਥ ਆ ਰਿਹਾ ਹੁਣ, 20 ਨੰਬਰ ਦੀ ਰੀਜ਼ਨਿੰਗ ਆ ਤੇ ਬਾਕੀ ਕੰਪਿਊਟਰ ਭਾਵੇਂ 5 ਨੰਬਰ ਦਾ ਹੀ ਆ, ਪਰ ਇਹ ਪੰਜ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੁਹਾਡੇ ਲਈ। ਇੱਕ ਇੱਕ ਨੰਬਰ ਬਹੁਤ ਜ਼ਰੂਰੀ ਆ ਤੇ ਤੁਸੀਂ ਆਪਣੇ ਆਪ ਨੂੰ ਦੂਜਿਆਂ ਤੋਂ ਵੱਖ ਕਰਨ ਲਈ ਹਰ ਇੱਕ ਚੀਜ਼ ਤੇ ਪੂਰਾ ਜ਼ੋਰ ਦੇਣਾ ਵਾ ਤਾਂ ਕਿ ਤੁਸੀਂ ਸਿਲੈਕਸ਼ਨ ਲੈ ਸਕੋ। ਇਸ ਕਰਕੇ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਇਕੱਲੇ ਇਕੱਲੇ ਟੌਪਿਕ ਤੇ ਅੱਜ ਗੱਲ ਕਰਦੇ ਹਾਂ, ਇਕੱਲੇ ਇਕੱਲੇ ਸਬਜੈਕਟ ਬਾਰੇ ਵੀ ਕਿਹੜਾ ਆਪਾਂ ਕਿੱਥੋਂ ਪੜ੍ਹ ਸਕਦੇ ਹਾਂ। ਪਰ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਵੇਖਿਓ। ਤੇ ਕਰਦੇ ਹਾਂ ਜੀ ਸ਼ੁਰੂ ਮੈਥ ਤੋਂ। ਜਿੱਦਾਂ ਕਿ ਤੁਹਾਨੂੰ ਪਤਾ, ਮੈਨੂੰ ਪਹਿਲਾਂ ਕਮੈਂਟ ਵੀ ਬਹੁਤ ਜ਼ਿਆਦਾ ਆਏ ਕਿ ਮੈਥ ਦਾ ਕਿੱਥੋਂ ਪੜ੍ਹੀਏ, ਜੇ ਆਨਲਾਈਨ ਪੜ੍ਹਨਾ ਹੋਏ ਤੇ ਕਿੱਥੋਂ ਪੜ੍ਹੀਏ ਜਾਂ ਕਿਹੜਾ ਸੋਰਸ ਫੋਲੋ ਕਰੀਏ। ਵੈਸੇ ਤਾਂ ਮੈਂ ਵੀਡੀਓ ਪਹਿਲਾਂ ਵੀ ਬਣਾਈ, ਪਰ ਹੁਣ ਮੈਂ ਉਹ ਅਲਟਰਨੇਟ ਦੱਸਣ ਲੱਗਾ ਜਿਹੜਾ ਜੇ ਤੁਸੀਂ ਕਿਤਾਬ ਤੋਂ ਨਹੀਂ ਪੜ੍ਹਨਾ ਤਾਂ ਜੇ ਤੁਹਾਡੇ ਕਨਸੈਪਟ ਨਹੀਂ ਹੈ ਕਲੀਅਰ ਅਜੇ ਸ਼ੁਰੂ ਤੋਂ, ਤੇ ਤੁਸੀਂ ਅਰੋੜਾ ਕਲਾਸਿਸ ਦਾ ਜਿਹੜਾ ਬੈਚ ਆ ਸਾਰੇ ਜਿਹੜਾ ਇਹ ਸ਼ਾਇਦ RK Arora ਉਹਨਾਂ ਦਾ ਨਾਮ ਹੈ, ਪਹਿਲੋਂ ਤੁਸੀਂ ਇੱਕ ਸਿੰਪਲ ਬੈਚ ਲਓ ਤੇ ਆਪਣੇ ਕਨਸੈਪਟ ਕਲੀਅਰ ਕਰੋ। 500-700 ਦਾ ਬੈਚ ਆਉਣਾ ਤੇ ਕਨਸੈਪਟ ਜਦੋਂ ਤੁਹਾਡੇ ਕਨਸੈਪਟ ਕਲੀਅਰ ਹੋ ਗਏ, ਜੇ ਉਦੋਂ ਬਾਅਦ ਤੁਸੀਂ RS Agarwal ਨਹੀਂ ਪੜ੍ਹਨਾ ਚਾਹੁੰਦੇ ਤਾਂ ਉਦੋਂ ਬਾਅਦ ਉਹਦਾ ਵੀ ਇੱਕ ਅਲਟਰਨੇਟ ਹੈਗਾ ਜੇ ਤੁਸੀਂ ਆਨਲਾਈਨ ਹੀ ਪੜ੍ਹਨਾ। ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਵਾਂ, ਪਰ ਇਸ ਤੋਂ ਪਹਿਲਾਂ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹਾਂਗਾ। ਜਦੋਂ ਤੁਸੀਂ ਪੜ੍ਹਨਾ ਮੈਥ, ਸਪੈਸ਼ਲੀ ਜਦੋਂ ਮੈਥ ਪੜ੍ਹਨ ਲੱਗਣਾ, ਜੇਕਰ ਤੁਸੀਂ ਪਰਸੈਂਟੇਜ ਅਤੇ ਰੇਸ਼ੀਓ ਇਹ ਦੋ ਚੈਪਟਰ ਤੋਂ ਸ਼ੁਰੂ ਕਰੋਗੇ, ਕਿਉਂਕਿ ਸਾਰਾ ਮੈਥ ਹੀ ਇਹਦੇ ਆਲੇ ਦੁਆਲੇ ਘੁੰਮਦਾ, ਭਾਵੇਂ ਪ੍ਰੋਫਿਟ ਐਂਡ ਲੋਸ ਹੋ ਜੇ, ਭਾਵੇਂ interest, simple interest, compound interest, ਭਾਵੇਂ ਜਿਹੜਾ ਮਰਜ਼ੀ ਇਹਦਾ ਟੌਪਿਕ ਹੈ ਨਾ, ਸਾਰੇ ਇਹਨਾਂ ਦੋਵਾਂ ਦੇ ਦੁਆਲੇ ਘੁੰਮਦੇ। ਜੇਕਰ ਤੁਸੀਂ ਰੇਸ਼ੀਓ ਤੇ ਪਰਸੈਂਟੇਜ ਕਰ ਲੈਂਦੇ ਜੇ, ਜੇ ਤੁਹਾਨੂੰ 100% ਮਤਲਬ ਇੱਥੇ ਤੁਹਾਡੀ ਪਕੜ ਹੋ ਗਈ ਤੇ ਮੈਥ ਸਾਰੇ ਤੁਸੀਂ ਆਪਣੇ ਅੰਡਰ ਕਰ ਲਓਗੇ। ਇਹ ਮੈਂ ਤੁਹਾਨੂੰ ਇਸ ਚੀਜ਼ ਦੀ ਗਾਰੰਟੀ ਦਿੰਦਾ। ਇਹ ਕਰਕੇ ਜਦੋਂ ਵੀ ਸ਼ੁਰੂ ਕਰਨਾ ਮੈਥ, ਇਹਨਾਂ ਦੋ ਸਬਜੈਕਟਾਂ ਤੋਂ ਕਰੋ। ਜੇ ਤੁਹਾਡੇ ਇਹ ਦੋਵੇਂ ਸਬਜੈਕਟ ਇਹ ਸਹੀ ਹੋ ਗਏ, ਫਿਰ ਹੀ ਤੁਸੀਂ ਅੱਗੇ ਤੁਰਨਾ। ਚਲੋ ਹੁਣ ਗੱਲ ਕਰਦੇ ਹਾਂ ਅੱਗੇ ਤੇ ਫਿਰ ਅਲਟਰਨੇਟ ਕੀ ਹੈ? ਜਦੋਂ ਤੁਹਾਡੇ ਕਨਸੈਪਟ ਕਲੀਅਰ ਹੋ ਗਏ ਬਠਿੰਡੇ ਵਾਲੇ ਮਤਲਬ ਆਨਲਾਈਨ ਕਲਾਸਾਂ ਲੈ ਕੇ ਅਰੋੜਾ ਕਲਾਸਿਸ ਦੇ, ਤੇ ਲੈਣਾ ਸਿਰਫ ਇੱਕ ਮੈਥ ਦਾ ਹੀ ਬੈਚ, ਉਹ ਲੈ ਕੇ ਜਦੋਂ ਕਨਸੈਪਟ ਤੁਹਾਡੇ ਕਲੀਅਰ ਹੋ ਜਾਂਦੇ ਆ, ਜੇ ਤੁਸੀਂ RS Agarwal ਤੋਂ ਨਹੀਂ ਕਰਨਾ ਤੇ ਤੁਸੀਂ ਵਿਨਰ ਇੰਸਟੀਚਿਊਟ ਨਾਂ ਦਾ ਚੈਨਲ ਆ, ਤੁਸੀਂ ਉੱਥੇ ਜਾ ਕੇ ਪਹਿਲਾਂ ਵੀਡੀਓ ਵੇਖੋ ਉਹਨਾਂ ਦੀ, ਜੇ ਤੁਹਾਨੂੰ ਸਹੀ ਲੱਗਦੀ ਹੈ। ਪਰ ਮੈਂ 100% ਲਿਖ ਕੇ ਦਿੰਦਾ ਬਿਲਕੁਲ ਸਹੀ ਹੈ, ਉਹਨਾਂ ਦਾ ਕੋਈ ਪੜ੍ਹਾਉਣ ਦਾ ਤਰੀਕਾ ਬਹੁਤ ਵਧੀਆ। ਉਹਨਾਂ ਦਾ ਵੀ ਬੈਚ ਕੋਈ 450 ਜਾਂ 500 ਦਾ ਆਉਣਾ, ਉਹਦੇ ਵਿੱਚ ਤੁਹਾਨੂੰ ਬੇਸਿਕ ਲੈਵਲ ਤੋਂ ਐਡਵਾਂਸ ਲੈਵਲ ਦੇ ਸਾਰੇ ਸਵਾਲ ਕਰਾਏ ਜਾਣਗੇ, ਸਾਰੇ ਸਵਾਲ ਕਰਾਏ ਜਾਂਦੇ। ਜਦੋਂ ਤੁਸੀਂ ਕਰੋਗੇ ਤੁਹਾਡਾ ਆਪਣੇ ਆਪ ਹੀ ਕੌਨਫੀਡੈਂਸ ਅਪ ਹੋ ਜਾਣਾ। ਪਰ ਫਿਰ ਮੈਂ ਇੱਕ ਵਾਰੀ ਫਿਰ ਤੋਂ ਇਹ ਗੱਲ ਕਹਿ ਦਿੰਦਾ ਵੀ ਸ਼ੁਰੂ ਤੁਸੀਂ ਫਿਰ ਰੇਸ਼ੀਓ ਤੇ ਪਰਸੈਂਟੇਜ ਤੋਂ ਕਰਨਾ। ਇਹ ਦੋ ਚੀਜ਼ਾਂ ਜਦੋਂ ਤੁਹਾਡੀਆਂ ਸਹੀ ਹੋ ਗਈਆਂ, ਸਾਰਾ ਕੁਝ ਤੁਹਾਡਾ ਸਹੀ ਹੋ ਜਾਣਾ। ਮੈਂ ਗਰੰਟੀ ਨਾਲ ਕਹਿੰਦਾ ਵੀ ਜੇ ਇਹ ਦੋ ਚੀਜ਼ਾਂ ਤੁਸੀਂ ਸਹੀ ਕਰ ਲਈਆਂ ਨਾ, ਤੇ ਸਾਰਾ ਮੈਥ ਤੁਹਾਡਾ ਸਹੀ ਹੋ ਜਾਏਗਾ। ਜਿਹੜੇ ਕਹਿੰਦੇ ਨਾ ਅਸੀਂ ਵੀਕ ਹੈ, ਵੀਕ ਹੈ, ਵੀਕ ਵਾਕ ਕੁਝ ਨਹੀਂ ਹੁੰਦਾ, ਸਿਰਫ ਤੁਸੀਂ ਕੰਸੰਟਰੇਸ਼ਨ ਨਾਲ ਪੜ੍ਹ ਨਹੀਂ ਰਹੇ। ਜਦੋਂ ਤੁਸੀਂ ਟਰਾਈ ਕਰੋਗੇ ਇੱਥੇ ਤੇ ਸਾਰਾ ਕੁਝ ਸਹੀ ਹੋ ਜਾਣਾ। ਆਪਾਂ ਗੱਲ ਕਰਦੇ ਹਾਂ ਜੀ ਅਗਲੇ ਸਬਜੈਕਟ ਦੀ। ਰੀਜ਼ਨਿੰਗ ਦਾ ਵੀ ਜੇ ਤੁਸੀਂ YouTube ਤੇ ਲੱਭਣ ਜਾਓਗੇ ਤੇ ਬਹੁਤ ਬਹੁਤ ਜ਼ਿਆਦੀਆਂ ਵੀਡੀਓ ਤੁਹਾਨੂੰ ਮਿਲ ਜਾਣੀਆਂ, ਪਰ ਫਿਰ ਬੰਦਾ ਕਨਫਿਊਜ਼ ਹੁੰਦਾ ਵੀ ਕਿਹੜੇ ਮੈਂ ਕਰਾਂ, ਕਿਹੜੀ ਨਹੀਂ, ਕਿਹੜੀ ਯੂਜ਼ਫੁਲ ਮੇਰੇ ਲਈ ਹੋਊਗੀ ਜਾਂ ਕਿਹੜੀ ਕਿਹੜੀ ਮੈਨੂੰ ਫਾਇਦਾ ਦੇਵੇਗੀ, ਕਿਉਂਕਿ ਉਹਦੇ ਵਿੱਚ ਬੰਦਾ ਕਨਫਿਊਜ਼ਨ ਹੁੰਦੀ ਹੁੰਦੀ ਜਦੋਂ ਇੰਨੀਆਂ ਇੰਨੀਆਂ ਜ਼ਿਆਦਾ ਵੀਡੀਓਜ਼। ਉਹਦੇ ਚੋਂ ਵੀ ਮੈਂ ਇੱਕ ਜਿਹੜੀ ਮੈਂ ਫੋਲੋ ਕੀਤੀ, ਮੈਂ ਤੁਹਾਨੂੰ ਉਹਦੇ ਬਾਰੇ ਦੱਸਾਂਗਾ। ਉਹਦੇ ਵਿੱਚ ਵਿਕਰਮਜੀਤ ਸਰ ਹੈ, ਵਿਕਰਮਜੀਤ ਸਰ, ਤੁਸੀਂ ਸਰਚ ਮਾਰਨੀ ਆ YouTube ਤੇ, ਉਹ ਤੇ ਪਲੇਲਿਸਟ ਹੀ ਆ ਜਾਊਗੀ ਸਾਰੀ, ਜਿੰਨੇ ਵੀ ਰੀਜ਼ਨਿੰਗ ਦੇ ਟੌਪਿਕ ਆ ਸਾਰੇ ਉਹਨੇ ਕਰਾਏ ਆ। ਪਲੇਲਿਸਟ 1 2 3 ਇਦਾਂ ਕਰਕੇ ਸਾਰੀ ਵੀਡੀਓ ਮੇਰੇ ਹਿਸਾਬ ਨਾਲ 10, 15 ਜਾਂ 20 ਵੀਡੀਓ ਨੇ ਉਹਦੀਆਂ ਘੰਟੇ ਘੰਟੇ ਦੀਆਂ। ਤੁਸੀਂ ਕੀ ਵੇਖਣਾ ਵਾ, ਤੁਹਾਡੇ ਸਿਲੇਬਸ ਦੇ ਅਕੋਰਡਿੰਗ ਜਿਹੜਾ ਜਿਹੜਾ ਤੁਹਾਡੇ ਨਾਲ ਰਿਲੇਟ ਕਰਦਾ ਵਾ ਟੌਪਿਕ, ਉਹ ਤੁਸੀਂ ਚੱਕਣਾ। ਜ਼ਿਆਦਾ ਤੁਹਾਨੂੰ ਕਰਨ ਦੀ ਲੋੜ ਨਹੀਂ, ਜਿਹੜਾ ਜਿਹੜਾ ਤੁਹਾਡੇ ਨਾਲ ਰਿਲੇਟ ਕਰਦਾ ਉਹਨੂੰ ਚੱਕ ਕੇ ਉਹਨੂੰ ਕਰਨ ਦੀ ਕੋਸ਼ਿਸ਼ ਕਰਨਾ। ਜਦੋਂ ਇੱਕ ਵਾਰੀ ਹੋ ਗਿਆ, ਇਹਨੂੰ ਛੱਡ ਨਹੀਂ ਦੇਣਾ, ਦੋ ਵਾਰੀ ਕਰੋ, ਤਿੰਨ ਵਾਰੀ, ਜਿੰਨਾ ਤੱਕ ਇਹ ਮਤਲਬ ਤੁਹਾਡਾ ਪੇਪਰ ਨਹੀਂ ਹੁੰਦਾ, ਸਾਰੀਆਂ ਚੀਜ਼ਾਂ ਨੂੰ ਤੁਸੀਂ ਰਿਵਾਈਜ਼ ਹੀ ਕਰੀ ਜਾਣਾ। ਤੀਜੀ ਚੀਜ਼ ਹੈਗੀ ਸੀ ਕੰਪਿਊਟਰ ਦੀ। ਹੁਣ ਮੈਂ ਨਾਂ ਤਾਂ ਨਹੀਂ ਕਿਸੇ ਦਾ ਲੈਣਾ, ਆਨਲਾਈਨ ਆਪਣੇ ਪੰਜਾਬ ਵਾਲੇ, ਇਹਦੇ ਵਿੱਚੋਂ ਕੋਈ ਇੱਕ ਅੱਧਾ ਹੀ ਆਉਂਦਾ, ਜ਼ਿਆਦਾ ਆਉਂਦੇ ਨਹੀਂ ਕੰਪਿਊਟਰ ਦੇ ਬਾਰੇ। ਇਸ ਕਰਕੇ ਮੈਂ ਦੱਸਣਾ ਚਾਹਾਂਗਾ ਵੀ ਇੱਕ ਅਰੋੜਾ ਐਜੂਕੇਟਰ ਕਰਕੇ YouTube channel ਆ, ਅਰੋੜਾ ਐਜੂਕੇਟਰ, ਤੁਸੀਂ ਜਾ ਕੇ ਉਹਦੀਆਂ ਵੀਡੀਓ ਪਹਿਲਾਂ ਵੇਖੋ। ਉਹਦੇ ਵਿੱਚ ਜਿੱਦਾਂ ਆਪਣੇ ਹੁਣ ਪੰਜਾਬ ਪੁਲਿਸ ਦੀ ਜਿਹੜੀ ਭਰਤੀ, ਇਹਦੇ ਵਿੱਚ ਜਿੱਦਾਂ ਸਿਲੇਬਸ ਤੇ ਪਹਿਲੇ ਵਾਲਾ ਹੀ ਹੋਣਾ, ਸਿਲੇਬਸ ਪਹਿਲੇ ਵਾਲਾ ਹੋਣਾ। ਜਿੱਦਾਂ ਸਿਲੇਬਸ ਦੇ ਵਿੱਚ ਹੈਗਾ ਸੀ ਕੰਪਿਊਟਰ ਜਿਹੜਾ ਵਾ, ਇਹਦੇ ਵਿੱਚ ਫੰਡਾਮੈਂਟਲ ਕੰਪਿਊਟਰ ਹੋ ਗਿਆ, ਵਰਡ ਆਫਿਸ ਹੋ ਗਿਆ, ਆਫਿਸ ਦੇ ਵਿੱਚ ਵਰਡ ਤੇ ਪਾਵਰਪੁਆਇੰਟ ਹੀ ਆ। ਜੋ ਜੋ ਜਿਹੜਾ ਜਿਹੜਾ ਟੌਪਿਕ ਤੁਹਾਡੇ ਨਾਲ ਰਿਲੇਟ, ਮਤਲਬ ਤੁਹਾਡੇ ਸਿਲੇਬਸ ਦੇ ਨਾਲ ਰਲਦਾ ਵਾ, ਤੁਸੀਂ ਉਹ ਉਹ ਉੱਤੋਂ ਹੀ ਚੱਕਣਾ, ਉਹ ਤੋਂ ਕਰਨ ਦੀ ਕੋਸ਼ਿਸ਼ ਕਰਨੀ। ਜੇ ਤੁਸੀਂ ਉਹਦਾ ਪ੍ਰੋ ਵਰਜਨ ਚਾਹੁੰਦੇ ਤੇ ਉਹਨਾਂ ਦਾ ਵੀ ਉਹਦਾ ਵੀ ਮੇਰੇ ਹਿਸਾਬ ਨਾਲ ਬੈਚ ਹੈਗਾ, ਉਹ ਵੀ 500-700 ਦਾ ਹੀ ਬੈਚ, ਕੋਈ ਜ਼ਿਆਦਾ ਮਹਿੰਗਾ ਨਹੀਂ। ਉਹ ਲੈ ਕੇ ਤੁਸੀਂ ਕਰੋਗੇ ਤੇ ਉਹ ਜ਼ਿਆਦਾ ਡਿਟੇਲ ਦੇ ਵਿੱਚ ਆ। ਜ਼ਿਆਦਾ ਡਿਟੇਲ 'ਚ ਕਰੋਗੇ, ਤੁਹਾਨੂੰ ਭੁੱਲੇਗਾ ਨਹੀਂ। ਜਿੱਦਾਂ ਆਪਰੇਟਿੰਗ ਸਿਸਟਮ ਤੋਂ ਜਾਂ ਜਿੰਨੇ ਵੀ ਕੰਪਿਊਟਰ ਨਾਲ ਰਿਲੇਟਡ ਟੌਪਿਕ ਬਣਦੇ ਆ, ਸਾਰੇ ਉਹਨਾਂ ਕਵਰ ਕਰਾਏ ਉਹਦੇ ਵਿੱਚ। ਉਦੋਂ ਬਾਅਦ ਚੰਗੀ ਗੱਲ ਇਹ ਆ ਕਿ ਉਹਨੇ MCQs ਵੀ ਨਾਲ ਨਾਲ ਕਰਵਾਏ ਆ। ਜਿਹੜਾ ਟੌਪਿਕ ਖਤਮ ਹੁੰਦਾ, ਉਹਦੇ MCQs ਨਾਲ ਨਾਲ ਜਿਹੜੇ, ਇਹਦੇ ਨਾਲ ਤਾਂ ਤੁਸੀਂ ਬੋਰ ਨਹੀਂ ਹੁੰਦੇ, ਕਿਉਂਕਿ ਜਿਹੜਾ ਟੌਪਿਕ ਖਤਮ ਹੋਣਾ, ਉਹਦੇ ਨਾਲ ਜਦੋਂ ਤੁਸੀਂ MCQs ਕਰੋਗੇ, ਤੁਹਾਨੂੰ ਆਪਣੇ ਆਪ ਤੇ ਕੌਨਫੀਡੈਂਸ ਆਈ ਜਾਣਾ ਵੀ ਹਾਂ, ਮੈਂ ਇੰਨਾ ਪੜ੍ਹ ਲਿਆ ਜਾਂ ਮੈਂ ਹੁਣ ਕਰ ਸਕਦਾ। ਅੱਗੋਂ ਆਪਾਂ ਗੱਲ ਕਰਦੇ ਹਾਂ ਜੀ ਕਰੰਟ ਅਫੇਅਰ ਦੀ। ਕਰੰਟ ਅਫੇਅਰ ਦੀ ਜਿੱਦਾਂ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ, ਇਹ ਵੀ ਇੱਕ ਅਹਿਮ ਭੂਮਿਕਾ ਨਿਭਾਉਂਦੇ ਆ ਤੇ ਬਹੁਤ ਜ਼ਿਆਦਾ ਜ਼ਰੂਰੀ ਆ ਤੁਹਾਡੇ ਲਈ। ਇੱਥੇ ਵੀ ਜ਼ਿਆਦਾ ਗੌਰ ਕਰਿਓ, ਹੋ ਸਕੇ ਤੇ ਰੋਜ਼ ਦੀ ਰੋਜ਼ ਇਸ ਚੀਜ਼ ਨੂੰ ਪੜ੍ਹੋ। ਬਾਕੀ ਜਦੋਂ ਰੋਜ਼ ਦੀ ਰੋਜ਼ ਮਹੀਨਾ ਖਤਮ ਹੁੰਦਾ, ਉਦੋਂ ਬਾਅਦ ਮਹੀਨੇ ਵਾਲੇ ਵੀ ਹੁੰਦੇ ਆ, ਇੱਕ ਮੰਥ ਜਦੋਂ ਪੂਰਾ ਹੋ ਜਾਂਦਾ, ਮਹੀਨੇ ਵਾਲੇ ਨੂੰ ਫਿਰ ਤੋਂ ਰਿਵਾਈਜ਼ ਕਰੋ। ਇਹਦੇ ਲਈ ਤੁਹਾਨੂੰ ਮੈਂ ਦੱਸਦਾ, ਇੱਕ ਆਨਲਾਈਨ ਹੈਗਾ, YouTube ਤੇ ਹੈਗਾ ਪਰਚਮ ਕਲਾਸਿਸ, ਉਹ ਵੇਖਿਓ। ਪਰ ਤੁਸੀਂ ਪਰਚਮ ਕਲਾਸਿਸ ਜਿਹੜੇ ਆ, ਇਹਦੇ ਵੀ ਕਰੰਟ ਅਫੇਅਰ ਬਹੁਤ ਵਧੀਆ, ਤੁਸੀਂ ਇਸ ਚੀਜ਼ ਨੂੰ ਫੋਲੋ ਕਰੋ। ਗੱਲ ਕਰਦੇ ਹਾਂ ਜੀ ਪੋਲਿਟੀ ਦੀ। ਹੁਣ ਕਮੈਂਟ ਵੀ ਆਏ ਸੀ, ਕਈ ਕਹਿੰਦੇ ਨੇ ਜੀ ਲਕਸ਼ਮੀਕਾਂਤ ਵਾਲੀ ਜਿਹੜੀ ਉਹ ਇੰਗਲਿਸ਼ ਦੇ ਵਿੱਚ ਹੈ, ਵੈਸੇ ਸਿੰਪਲ ਇੰਗਲਿਸ਼ ਦੇ ਵਿੱਚ ਆ, ਤੁਸੀਂ ਕਰ ਸਕਦੇ ਜੇ। ਬਾਕੀ ਜੇ ਤੁਹਾਨੂੰ ਫਿਰ ਵੀ ਕਨਫਿਊਜ਼ ਹੁੰਦੇ, ਨਹੀਂ ਇੰਨੀ ਸਮਝ ਲੱਗਦੀ, ਤੇ ਤੁਹਾਨੂੰ ਇੱਕ ਮੈਂ ਚੈਨਲ ਦੱਸਦਾ ਵਾਂ, ਸਟੱਡੀ IQ। Study IQ ਤੇ ਵੀ ਇਹਦੀ ਪਲੇਲਿਸਟ ਪਈ ਹੈ, ਸਾਰੇ ਟੌਪਿਕ ਵਾਈਜ਼ ਪਲੇਲਿਸਟ ਪਈ ਹੈ। ਜਿੱਦਾਂ ਤੁਸੀਂ ਇੱਕ ਚੈਪਟਰ ਪੜ੍ਹੋਗੇ ਪੋਲਿਟੀ ਦਾ, ਉਹਦੇ ਨਾਲ ਹੀ ਉਹਨਾਂ ਇੱਕ ਇੱਕ ਉਹਨਾਂ ਪੜ੍ਹਾਉਣਾ, ਤੁਸੀਂ ਇੱਧਰ ਕਿਤਾਬ ਖੋਲ੍ਹ ਲੈਣੀ, ਨਾਲੇ ਆਨਲਾਈਨ ਪੜ੍ਹਨਾ ਸ਼ੁਰੂ ਕਰਨਾ। ਉਦੋਂ ਬਾਅਦ ਉਹਦੇ MCQs ਕਰਨੇ। ਜਦੋਂ ਇੱਕ ਚੈਪਟਰ ਖਤਮ ਹੋ ਗਿਆ, ਉਹਦੇ MCQs ਕਰੋ, ਫਿਰ ਦੂਜਾ ਸ਼ੁਰੂ ਕਰ ਦਿਓ। ਜਦੋਂ ਦੂਜਾ ਖਤਮ ਹੋਇਆ, ਨਾਲ ਹੀ MCQ ਕਰੋ। ਇਦਾਂ ਕਰਦੇ ਕਰਦੇ ਉੱਥੋਂ ਜੋ ਪੜ੍ਹੋਗੇ ਨਾ ਤੁਸੀਂ, ਤੁਹਾਨੂੰ ਪੋਲਿਟੀ ਸੌਖੀ ਲੱਗਣ ਲੱਗ ਪਊ। ਜਦੋਂ ਤੁਸੀਂ ਉੱਥੋਂ ਪੜ੍ਹਨਾ ਸ਼ੁਰੂ ਕਰੋਗੇ, ਤੁਹਾਨੂੰ ਆਪਣੇ ਆਪ ਸਮਝ ਪੈਣੀ ਸ਼ੁਰੂ ਹੋ ਜਾਣੀ। ਕਈ ਵਾਰੀ ਇਦਾਂ ਹੁੰਦਾ, ਆਪਾਂ ਕਿਤਾਬ ਤੇ ਮੱਥਾ ਮਾਰਦੇ ਹਾਂ, ਉਹ ਵਾਲਾ ਚੀਜ਼ ਪੱਲੇ ਨਹੀਂ ਪੈਂਦੇ, ਪਰ ਸਾਹਮਣੇ ਕਿਤਾਬ ਰੱਖ ਕੇ ਨਾਲ ਨਾਲ ਜਦੋਂ ਆਪਾਂ ਵੀਡੀਓ ਵੇਖਦੇ ਹਾਂ, ਉਹ ਚੀਜ਼ ਦਾ ਜ਼ਿਆਦਾ ਅਸਰ ਹੁੰਦਾ ਮੇਰੇ ਹਿਸਾਬ ਨਾਲ। ਬਾਕੀ ਗੱਲ ਫੇਰ ਉਹ ਆ ਜਾਂਦੀ ਆ ਵੀ ਇਕੱਲੀਆਂ ਤੁਸੀਂ ਵੀਡੀਓ ਨਾ ਵੇਖੀ ਜਾਓ, ਇਹਨੂੰ ਇੰਪਲੀਮੈਂਟ ਕਰਨਾ ਸ਼ੁਰੂ ਕਰ ਦਿਓ ਅੱਜ ਤੋਂ ਹੀ। ਤੁਹਾਡੇ ਲਈ ਕਿਸੇ ਨੇ ਕੁਝ ਨਹੀਂ ਕਰਨਾ, ਸਾਰਾ ਕੁਝ ਤੁਹਾਨੂੰ ਆਪ ਕਰਨਾ ਪੈਣਾ, ਪੜ੍ਹਨਾ ਤੁਹਾਨੂੰ ਆਪ ਪੈਣਾ ਵਾ, ਪੇਪਰ ਵੀ ਤੁਸੀਂ ਆਪ ਦੇਣਾ, ਤੁਹਾਡੇ ਲਈ ਕਿਸੇ ਨੇ ਨਹੀਂ ਪੇਪਰ ਦੇਣ ਜਾਣਾ। ਇੱਥੋਂ ਤੱਕ ਕਿ ਤੁਹਾਡੀ ਜ਼ਿੰਦਗੀ 'ਚ ਜੋ ਵੀ ਤੁਸੀਂ ਚੇਂਜ ਕਰਨੇ, ਤੁਸੀਂ ਆਪ ਹੀ ਕਰਨੇ। ਕਿਸੇ ਦੇ ਸਹਾਰੇ ਨਹੀਂ ਬੈਠੇ ਤੁਸੀਂ ਵੀ ਉਹ ਆਊਗਾ ਤੇ ਮੈਨੂੰ ਕਰਵਾ ਕੇ ਜਾਊਗਾ, ਇਦਾਂ ਦਾ ਕੁਝ ਨਹੀਂ। ਆਪਣੇ ਆਪ ਨੂੰ ਕੰਫਰਟ ਜ਼ੋਨ ਚੋਂ ਬਾਹਰ ਕੱਢੋ। ਬਾਕੀ ਜੇ ਕਿਸੇ ਸਲਾਹ ਦੀ ਜਾਂ ਲੋੜ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ। ਬਾਕੀ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਇੱਥੋਂ ਤੱਕ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।